ਸੋ ਅੰਮ੍ਰਿਤਸਰ ਤੋਂ ਗੁਰਦਾਸਪੁਰ ਵੱਲ ਨੂੰ ਆ ਰਹੀ ਟ੍ਰੇਨ ਦੇ ਹੇਠਾਂ ਆਉਣ ਕਰਕੇ ਇੱਕ ਵਿਅਕਤੀ ਬੁਰੀ ਤਰ੍ਹਾਂ ਨਾਲ ਕੱਟਿਆ ਗਿਆ ਜਿਸ ਦੀ ਕੀ ਪਛਾਣ ਬਲਵਿੰਦਰ ਸਿੰਘ ਵਾਸੀ ਚੋੜ ਸਿਧਵਾ ਦੇ ਤੌਰ ਤੇ ਹੋਈ ਹੈ ਪਰਿਵਾਰ ਅਨੁਸਾਰ ਮ੍ਰਿਤਕ ਪੰਜਾਬ ਪੁਲਿਸ ਤੋਂ ਐਆਈਐਸਆਈ ਦੇ ਤੌਰ ਤੇ ਰਿਟਾਇਰ ਹੋਇਆ ਸੀ ਤੇ ਉਹ ਦਿਮਾਗੀ ਬਿਮਾਰੀ ਦੇ ਨਾਲ ਪੀੜਤ ਸੀ ਜਿਸ ਦਾ ਇਲਾਜ ਵੀ ਚੱਲ ਰਿਹਾ ਸੀ ਮ੍ਰਿਤਕ ਦੀ ਉਮਰ 59 ਸਾਲ ਦੱਸੀ ਜਾ ਰਹੀ ਹੈ ਤੇ ਉਸਨੇ ਦਿਮਾਗੀ ਬਿਮਾਰੀ ਦੇ ਚੱਲਦੇ ਹੀ ਸਮੇਂ ਤੋਂ ਪਹਿਲਾਂ ਮਹਿਦਮਤ ਤੋਂ ਰਿਟਾਇਰਮੈਂਟ ਵੀ ਲੈ ਲਈ ਸੀ ਪਰਿਵਾਰ ਅਨੁਸਾਰ ਉਹ ਦਵਾਈ ਖਾ ਕੇ ਦੇਰ ਰਾਤ ਨੂੰ ਘਰੋਂ ਬਾਹਰ bina ਕਿਸੇ ਨੂੰ ਦੱਸੇ ਚਲਾ ਗਿਆ ਸੀ ਅਤੇ ਉਸਤੇ ਦੁਰਘਟਨਾ ਦੀ ਸੂਚਨਾ ਮਿਲੀ ਹੈ ਜਿਸ ਟ੍ਰੇਨ ਹੇਟਾ ਆਨ ਕਰਕੇ ਇੱਕ ਵਿਅਕਤੀ ਦੀ ਮੌਤ ਹੋਈ ਹੈ 59 ਸਾਲ ਦੱਸੀ ਜਾ ਰਹੀ ਮ੍ਰਿਤਕ ਦੀ ਉਮਰ ਜੋ ਕਿ ਐਸਆਈਸੀ ਐਸਆਈ ਤੋਂ ਦੀ ਸੇਵਾ ਤੋਂ ਰਿਟਾਇਰ ਹੋਇਆ ਸੀ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਦਿਮਾਗੀ ਤੌਰ ਤੇ ਜਿਹੜਾ ਕਿ ਉਸ ਦਾ ਇਲਾਜ ਵੀ ਚੱਲ ਰਿਹਾ ਜਿਸ ਕਰਕੇ ਉਸ ਨੇ ਸਮੇਂ ਤੋਂ ਪਹਿਲਾਂ ਹੀ ਰਿਟਾਇਰਮੈਂਟ ਵੀ ਲੈ ਲਈ ਸੀ ਸੋ ਪਰਿਵਾਰ ਕਹਿੰਦਾ ਕਿ ਦਿਮਾਗੀ ਪਰੇਸ਼ਾਨੀ ਦੇ ਚੱਲਦੇ ਉਸ ਦਾ ਇਲਾਜ ਵੀ ਚੱਲ ਰਿਹਾ ਸੀ ਸੋ ਟ੍ਰੇਨ ਹੇਟਾ ਆਨ ਕਰਕੇ ਇੱਕ ਰਿਟਾਇਰ ਐਸਆਈ ਦੀ ਮੌਤ ਹੋ ਗਈ ਸਾਡਾ ਆਪਣੇ ਚੋੜ ਸਦਵਾ ਜੀ ਮਤਲਬ ਸਾਡੇ ਮਲਤਾਜੀ ਦਾ ਬੇਟਾ ਬਲਵਿੰਦਰ ਸਿੰਘ ਤੇ ਪੁਲਿਸ ਚੋਲ ਟਾਇਰ ਹੈ 1.5 ਕੋਸ ਸਾਲ ਹੋ ਗਿਆ ਹੋਇਆ ਨਾ ਤੇ ਇੱਕ ਘਰੇ ਦੋਹੇ ਜੀ ਰਹਿੰਦੇ ਸੀ ਬੇਟਾ ਇਹਨਾਂ ਦਾ ਬਾਰਵਾ ਬੇਟੀਆਂ ਨੇ ਦੋਹੇ ਵਿਆਈਆਂ ਨੇ ਤੇ ਸ਼ਿਰਪੁਰ ਜਾਈ ਨੇ ਫੋਨ ਉੱਠ ਕੇ ਕੀਤਾ ਵਾ 7 ਵਜੇ ਤੋਂ 5 ਮਿੰਟ ਗਿਆ ਤਾਂ ਹੀ ਕਰਤਾ ਮੈਂ ਸ਼ੌਪ ਤੇ ਜਾਂਦੇ ਆ ਆਪਣੀ ਤੇ ਘਰੋਂ ਨਿਕਲਿਆ ਹੀ ਜੇ ਤੇ ਮੈਨੂੰ ਕਹਿੰਦੇ ਵੀ ਅਵੀਰ ਤਰਾ ਰਾਤ ਦਾ ਲੱਭਣ ਨਹੀਂ ਡਿਆ ਤੇ ਪਤਾ ਨਹੀਂ ਕਿੱਥੇ ਚਲ ਗਿਆ ਵਾ ਪਹਿਲਾਂ ਇਹਨਾਂ ਨੇ ਫੋਨ ਉਸੇ ਵੇਲੇ ਕੀਤਾ ਵੀ ਆਹ ਗੱਲ ਆ ਤੇ ਮੈਂ ਕਿੱਥੇ ਚਲ ਕੇ ਸੀ ਜਾਣਾ ਸੀ ਉਹਨੇ ਕਿ ਦਰਵਾਜ਼ੇ ਬਿਲਕੁਲ ਬੰਦ ਆ ਜੰਦਰੇ ਕੰਦਾ ਉੱਚੀਆਂ ਨੇ ਕਰ ਦੀਆਂ ਤੇ ਲਾਗੇ ਕਹਿੰਦੇ ਮੇਰੇ ਸੁੱਤਾ ਮੈਨੂੰ ਪਤਾ ਨਹੀਂ ਲੱਗਾ ਰਾਤ ਇਹ ਕਿੱਥੇ ਚਲ ਗਿਆ ਮੈਂ ਚਲੋ ਆਸੇ ਪਾਸੇ ਵੇਖੋ ਮੜਾ ਜੇ ਕਿਤੇ ਕਿੱਥੇ ਚਲ ਗਿਆ ਫਿਰ ਜਸਟ ਦੋਆ ਮਿੰਟਾਂ ਬਾਅਦ ਹੀ ਫੋਨ ਕਰਤਾ ਵੀ ਜਦੋਂ ਫੋਨ ਆਇਆ ਵਾ ਫਟਕ ਦੇ ਉਤੋਂ ਤੇ ਉੱਥੇ ਉਹਦੀ ਡੈੱਡ ਬਾਡੀ ਪਈ ਆ ਕਹਿੰਦੇ ਟ੍ਰੇ ਥੱਲੇ ਆ ਗਿਆ ਤੇ ਸਾਨੂੰ ਵੀ ਮੰਦੇ ਵਿੱਚ ਇਹ ਆ ਵੀ ਈ ਛਿੱਤੀ ਮੈਨੂੰ ਰਾਤ ਆ ਕਿੱਦਾਂ ਗਿਆ ਵਾ ਜਲੋ ਮੈਂ ਰਾਤੀ ਦੁੱਧ ਲੈ ਕੇ ਮ ਮਤਲਬ ਚਲਦਾ ਫਿਰਦਾ ਕੋਈ ਅਜੀਬ ਗੱਲ ਨਹੀਂ ਹੈਗੀ ਰਾਤ ਕਰ ਸੀ ਰਾਤ ਕਰ ਸੀ ਸੁੱਤੇ ਦੋਵੇਂ ਜੀ ਸੁੱਤੇ ਘਰ ਲਾਗੇ ਹਾਂ ਉਹਨਾਂ ਦੇ ਦੱਸਣ ਮੁਤਾਬਕ ਇਹਨਾਂ ਦੇ ਵਾਈਫ ਦੇ ਦੱਸਣ ਦੇ ਮੁਤਾਬਕ ਤੇ ਜਦੋਂ ਅਸੀਂ ਗਏ ਆ ਸਵੇਰੇ ਇਹਨਾਂ ਦੇ ਘਰ ਗਏ ਇਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਬਿਲਕੁਲ ਲਾਗੇ ਲਾਗੇ ਸੁੱਤੀਆਂ ਲਾਗੇ ਮੰਜੀਆਂ ਡੋਆਂ ਡਾਈਆਂ ਨੇ ਤੇ ਰਾਤ ਉੱਠ ਕੇ ਗਿਆ ਵਾ ਕੰਧ ਕਿੰਨਾ ਟੱਪੀਆ ਕੰਧ ਕੋਨ ਤੇ ਮੈਂ ਦੇਖਿਆ ਕੋਈ ਨਿਸ਼ਾਨ ਤਾਂ ਕੋਈ ਹੈ ਨਹੀਂ ਇਹ ਸਮਝ ਲੱਗੀ ਨਹੀਂ ਵੀ ਇਹ ਕਿੱਦਾਂ ਇੱਥੇ ਤੱਕ ਆ ਗਏ ਨੇ ਤੇ ਨਹੀਂ ਨਹੀਂ ਮੈਂਟਲੀ ਆਫਸੈਟ ਕੋਈ ਨਹੀਂ ਪਰਸੋਂ ਮੈਨੂੰ ਦੁੱਧ ਦੇ ਪੈਸੇ ਦੇਖ ਗਏ ਨੇ ਜੇ ਬੰਦਾ ਪਰੇਸ਼ਾਨ ਹੋਏ ਦੁੱਧ ਲੈ ਕੇ ਕਿ ਜਾਂਦੇ ਪਰਿਵਾਰ ਚ ਦੋਹੇ ਜੀ ਹੈ ਮਤਲਬ ਬੇਟਾ ਇਹਨਾਂ ਦਾ ਬਾਹਰ ਵਾ ਹਾਂਜੀ ਬੇਟਾ ਬਾਹਰ ਵਾ ਇਹਨਾਂ ਦਾ ਤੇ ਦੋਹੇ ਜੀ ਰਹਿੰਦੇ ਉਥੇ ਸਿਰੇ ਸਟੇਸ਼ਨ ਮਾਰਨੇ ਇੱਕ ਮੀਮੋ ਦਿੱਤੀ ਕਿਲੋਮੀਟਰ ਨੰਬਰ 6 ਦੇ 16 17 ਲਾ ਕੇ ਕਾਨੂੰਨਵਾਲ ਫੜ ਦੇ ਕੋਲ ਇੱਕ ਬੰਦੇ ਦੀ ਗੱਡੀ ਥਲੇ ਆਉਨਾ ਮੌਤ ਹੋਈ ਆ ਅਸੀਂ ਮੌਕੇ ਤੇ ਆ ਕੇ ਵੇਖਿਆ ਵਾ ਤੇ ਉਹ ਟ੍ਰੇਨ ਦੇ ਥਲੇ ਆ ਕੇ ਉਹਦੀ ਸੇਦੀ ਖੋਪੜੀ ਦੀ ਪੂਰੀ ਨਾਲ ਕੁਚਲੀ ਹੋਈ ਸੀ ਤੇ ਜਿਹਦੇ ਘਰ ਵਾਲੇ ਵਾਰਸ ਵੀ ਆ ਗਏ ਨੇ ਜਿਨ੍ਹਾਂ ਦੱਸਿਆ ਕਿ ਜਿਹੜਾ 2-3 ਸਾਲ ਤੋਂ ਦਿਮਾਗੀ ਆਪਸਾ ਠੀਕ ਜਿਹੜਾ ਹਿਲਦਾ ਜੁਲਦਾ ਜਦੋਂ ਡੀਐਮਸੀ ਦੀ ਦਵਾਈ ਚਲਦੀ ਰਤ ਬਿਨਾ ਦੱਸੀ ਕਿਤੇ ਘਰੋਂ ਕਿਤੇ ਆ ਗਿਆ ਪਤਾ ਨਹੀਂ ਕਦੋਂ ਆਇਆ ਵਾ ਜਿਹਨੇ ਫੀਸ ਲਾਈਆ ਉਹਦੀ ਕਾਰਵਾਈ ਕਰ ਰਹੇ ਹਾਂ ਜੋ ਵੀ ਕਰ ਹਾਂਜੀ ਕੀ ਨਾਮ ਉਹਨਾਂ ਦਾ ਬਲਵਿੰਦਰ ਸਿੰਘ son of ਗਪਾਲ ਸਿੰਘ ਵਾਸੀ ਪਿੰਡ ਚੋਸ਼ੇਦਵਾ ਉਮਰ ਕਰੀਬ 58 ਸਾਲ ਆ ਆਪਣੇ ਪੰਜਾਬ ਵਿੱਚ ਮੁਲਾਜ਼ਮੀ ਤੇ ਠੀਕ ਨਾ ਹੋਣ ਕਰਕੇ ਇਹਨਾਂ ਨੇ ਐਡਵਾਂਸ ਵਲੰਟੀਅਰ ਜਿਹੜਾ ਆਪਣੀ ਲੜੀ ਆਪਣੀ ਲੜੀ ਉਹਨਾਂ ਨੇ ਹਾਂਜੀ ਰਿਟਾਇਰਮੈਂਟ ਲਈ ਫੈਮਲੀ ਆ ਗਈ ਉਹਨਾਂ ਦੀ ਫੈਮਲੀ ਪਹੁੰਚ ਗਈ ਆ ਤੇ ਉਹਨਾਂ ਜੱਭੀ ਉਹ ਦਵਾਈ ਖਾਂਦੇ ਜਿਹਦੇ ਕਰਕੇ ਪਤਾ ਨਹੀਂ ਲੱਗਾ ਉਹਨੂੰ ਘਰੋਂ ਖਦਵਾਏ ਆ ਤੇ ਜੋ ਵੀ ਕਾਰਵਾਈ ਅੱਗੇ ਆ ਉਹਨਾਂ ਦੇ ਦਿਧਾਤੇ ਹੀ ਕਰ ਰਹੇ ਆ